ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਵੱਡੇ ਪਣੇ ਦੀ ਸਲਵਾਰ ਦੀ ਕਟਿੰਗ ਦੱਸਾਂਗੇ ਵੀ ਕਿੱਦਾਂ ਕਰਨੀ ਹੈ। ਤੇ ਆ ਆਪਣੇ ਕੋਲ ਵੱਡੇ ਪਣੇ ਦਾ ਕੱਪੜਾ ਗਾ, ਤੁਹਾਨੂੰ ਦਿਖਾਉਂਦੀ। ਦੇਖੋ ਜੀ, ਆ ਦੇਖੋ, ਠੀਕ ਹੈ, ਇਹ ਆਪਣਾ ਵੱਡੇ ਪਣੇ ਦਾ ਸਟੱਫ। ਪਹਿਲਾਂ ਆਪਾਂ ਇਹਨੂੰ ਐਵੇਂ ਦੂਹਰਾ ਫੋਲਡ ਕਰ ਲੈਣਾ ਕੰਨੀ ਵਾਲੀ ਸਾਈਡ, ਇਹ ਡਬਲ ਤੈਅ ਕਰਕੇ। ਹੁਣ ਆਪਾਂ ਇਹਦੇ ਸਾਈਡ ਤੋਂ ਪਹਿਲਾਂ ਕੁੰਦੇ ਕੱਢਾਂਗੇ ਐਵੇਂ। ਹੁਣ ਜਿੰਨੇ ਇੰਚ ਦੇ ਆਪਾਂ ਪੱਟ ਪਾਉਣੇ ਆ, ਉਨੇ ਇੰਚ ਆਪਾਂ ਕੱਪੜਾ ਇਹਦਾ ਕੱਢ ਲੈਣਾ ਗਾ। ਜਿਵੇਂ ਹੁਣ ਆਪਣੀ ਮੂਹਰੀ ਹੈਗੀ ਆ ਅੱਠ ਇੰਚ ਰੱਖਣੀ ਆ, ਸਾਢੇ ਸੱਤ ਰੱਖਣੀ ਆ, ਜਿੰਨੀ ਵੀ ਰੱਖਣੀ ਆ, ਉਸ ਤੋਂ ਆਪਾਂ ਇੱਕ ਇੰਚ ਘੱਟ ਦੇ ਆਪਾਂ ਪੱਟ ਪਾ ਲਾਂ। ਇੱਕ ਇੰਚ ਆਪਣਾ ਕੁੰਡਿਆਂ ਦਾ ਆ ਜਾਊਗਾ ਤੇ ਬਾਕੀ ਆਪਣੇ ਪੱਟ ਹੋ ਜਾਣਗੇ। ਹੁਣ ਆਪਾਂ ਇੱਥੇ ਪੱਟ ਲਾਵਾਂਗੇ ਸਾਢੇ ਛੇ ਇੰਚ, ਇਹ ਛੇ ਇੰਚ ਰਹਿ ਜਾਣਗੇ ਤੇ ਡੇਢ ਇੰਚ ਦੀ ਆਪਾਂ ਇਹਦੇ ਵਿੱਚ ਪਿਛਲੇ ਕੁੰਦੇ ਐਡ ਕਰਾਂਗੇ। ਸਾਢੇ ਛੇ ਛੇ ਇੰਚ ਦੇ ਨਿਸ਼ਾਨ ਲਗਾ ਕੇ ਆਪਾਂ ਇੱਧਰੋਂ ਹੀ ਕੱਪੜਾ ਕਟਿੰਗ ਕਰ ਲੈਣਾ ਗਾ। ਹਾਂਜੀ, ਹੁਣ ਆਪਾਂ ਸਾਢੇ ਛੇ ਛੇ ਇੰਚ ਇਹ ਸਾਰਾ ਕੱਪੜਾ ਲੈ ਲਿਆ, ਇਹ ਆਪਣਾ ਗੋਡਿਆਂ ਦਾ ਹੋ ਗਿਆ। ਉੱਪਰ ਨੂੰ ਆਪਾਂ ਇਹਦੀ ਲੈਂਥ ਲੈਣੀ ਆ ਸਾਢੇ ਪੈਂਤੀ ਇੰਚ, ਇਹ ਪੂਰੀ ਹੋਈ ਸਾਢੇ ਪੈਂਤੀ ਇੰਚ ਆ। ਦੇਖੋ ਤੁਸੀਂ ਇੱਧਰਲੀ ਸਾਈਡ ਤੋਂ ਵੀ ਤੇ ਇੱਧਰਲੀ ਸਾਈਡ ਤੋਂ ਵੀ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹ ਆਪਣੇ ਪੱਟਾਂ ਦਾ ਕੱਪੜਾ ਹੋ ਗਿਆ। ਇਸ ਤੇ ਆਪਾਂ ਇਹਦਾ ਹੁਣ ਆਪਾਂ ਇੱਥੇ ਉੱਪਰਲੀ ਸਾਈਡ ਕਾਟ ਪਾਉਣੀ ਆ। ਕਾਟ ਇਹ ਆਪਾਂ ਪਾਵਾਂਗੇ ਸਵਾ ਇੰਚ ਦੀ ਪਾ ਲਓ, ਡੇਢ ਇੰਚ ਦੀ, ਉਹ ਤੁਹਾਡੀ ਆਪਣੀ ਇੱਛਾ ਕਿੰਨੇ ਦੀ ਵੀ ਤੁਸੀਂ ਪਾ। ਜੇ ਤੁਸੀਂ ਵੱਧ ਚੱਕਵੀਂ ਕਰਨੀ ਹੈ ਤਾਂ ਆਪਾਂ ਡੇਢ ਇੰਚ ਦੀ ਵੀ ਪਾ ਲੈਂਦੇ ਆ, ਨਹੀਂ ਆਪਾਂ ਸਵਾ ਦੀ, ਬਟ ਆਪਾਂ ਉੱਥੇ ਡੇਢ ਇੰਚ ਦੀ ਪਾਵਾਂਗੇ ਕਾਟ। ਹੁਣ ਇਹਨੂੰ ਇੱਥੋਂ ਇੱਦਾਂ ਕਰਕੇ ਇਹਨੂੰ ਇੱਦਾਂ ਪਿੱਛੇ ਨੂੰ ਮਿਲਾ ਲਓ ਇਹਦੇ ਨਾਲ। ਇਹਦੇ ਨਾਲ ਕੀ ਜਿਹੜੀ ਆਪਣੀ ਸਲਵਾਰ ਆ ਉਹ ਚੱਕਵੀਂ ਬਣੂਗੀ। ਠੀਕ ਹੈ, ਆਪਾਂ ਹੁਣ ਇਹ ਪੱਟਾਂ ਦਾ ਕੱਪੜਾ ਉਤਾਰ ਲਿਆ। ਹੁਣ ਜਿਹੜਾ ਬਾਕੀ ਆਪਣੇ ਕੋਲ ਆਹ ਵਾਲਾ ਕੱਪੜਾ ਬਚ ਗਿਆ, ਇਹਦੇ ਹੁਣ ਆਪਾਂ ਇਹ ਆਪਾਂ ਸਾਰਾ ਸਲਵਾਰ ਦੇ ਕੁੰਦਿਆਂ 'ਚ ਪਾ ਦਾਂਗੇ। ਠੀਕ ਹੈ, ਇੱਧਰਲੀ ਸਾਈਡ ਆਪਾਂ ਪਹਿਲਾਂ ਇੱਕ ਬੈਲਟ ਉਤਾਰ ਲੈਣੀ ਹੈ।
ਦੇਖੋ ਜੀ, ਹੁਣ ਆਪਾਂ ਇਹਦੇ ਕੁੰਦੇ ਉਤਾਰ ਲਏ ਸੀਗੇ। ਕੁੰਦੇ ਉਤਾਰ ਕੇ ਹੁਣ ਆਪਾਂ ਇਹਨੂੰ ਦੂਸਰੀ ਸਾਈਡ ਇੱਦਾਂ ਫੋਲਡ ਕਰ ਲੈਣਾ, ਪਣੇ ਵਾਲੇ ਲੋਟ ਫੋਲਡ ਕਰਨਾ ਆਪਾਂ, ਕਿਉਂਕਿ ਜੇ ਆਪਾਂ ਦੂਜੀ ਸਾਈਡ ਕਰਾਂਗੇ ਤਾਂ ਆਪਣੇ ਬੈਲਟ ਨੂੰ ਕੱਪੜਾ ਨਹੀਂ ਬਚਣਾ। ਤੇ ਆਪਾਂ ਇਹ ਸਲਵਾਰ ਹਲਕੀ ਜਿਹੀ ਬਣਾਉਣੀ ਆ, ਜ਼ਿਆਦਾ ਹੈਵੀ ਨਹੀਂ ਬਣਾਉਣੀ ਹੈਗੀ। ਬਣਾਉਣੀ ਆਪਾਂ ਸਟੇਟ ਦੀ ਤਰ੍ਹਾਂ, ਬਟ ਆਪਾਂ ਇਹਦੇ ਵਿੱਚ ਕੁੰਦੇ ਪਾ ਕੇ ਬਣਾਉਣੀ ਆ ਇਹ, ਵੀ ਜਿਹੜੀ ਲੱਗੇ ਸਟੇਟ ਵਾਂਗੂ ਹੀ। ਦੇਖੋ, ਹਾਂਜੀ, ਹੁਣ ਆਪਾਂ ਇੱਥੋਂ ਦਸ ਇੰਚ ਦਾ ਆਪਾਂ ਪਹਿਲਾਂ ਆਸਣ ਲੈ ਲੈਣਾ। ਦੇਖੋ ਜੀ, ਦਸ ਇੰਚ ਲੈ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਸਾਢੇ ਪੈਂਤੀ ਇੰਚ ਆਪਾਂ ਸਲਵਾਰ ਦੀ ਲੈਂਥ ਲੈਤੀ ਆ ਤੇ ਇਹਦੇ ਵਿੱਚ ਆਪਾਂ ਚਾਰ ਇੰਚ ਬੈਲਟ ਪਾ ਦਾਂਗੇ। ਇੱਕ ਇੰਚ ਇਹਦੇ ਵਿੱਚੋਂ ਸਿਲਾਈਆਂ ਦਾ ਨਿਕਲ ਜੂਗਾ, ਮੀਨਜ਼ ਸਾਢੇ ਪੈਂਤੀ ਦੇ ਵਿੱਚੋਂ ਰਹਿ ਜੂ ਸਾਢੇ ਚੌਂਤੀ, ਸਾਢੇ ਚੌਂਤੀ ਦੇ ਵਿੱਚ ਸਾਢੇ ਚਾਰ, ਚਾਰ ਇੰਚ ਦੀ ਬੈਲਟ ਪੈ ਕੇ ਸਾਢੇ ਅਠੱਤੀ ਇੰਚ ਸਲਵਾਰ ਤਿਆਰ ਰਹਿ ਜੂ। ਢਾਈ ਇੰਚ ਆਪਾਂ ਇੱਧਰਲੀ ਸਾਈਡ ਤੋਂ ਮੋਰੀ ਦਾ ਲੈ ਲਿਆ। ਹੁਣ ਆਪਾਂ ਇਹਨੂੰ ਸਕੇਲ ਦੀ ਸਕੇਲ ਨਾਲ ਮਿਲਾਉਣਾ, ਸਕੇਲ ਨਾਲ, ਬਟ ਆਪਾਂ ਇੰਚ ਟੇਪ ਨਾਲ ਇੱਦਾਂ ਇਹਨੂੰ ਮਿਲਾ ਕੇ ਤੇ ਇਹਦੀ ਕਾਟ ਪਾ ਲਓ। ਇਹ ਜਿਹੜੀ ਆ, ਇਹ ਬਹੁਤ ਹੀ ਘੱਟ ਕੱਪੜੇ ਦੇ ਵਿੱਚ ਰੈਡੀ ਹੋ ਜਾਂਦੀ ਹੈ ਸਲਵਾਰ। ਤੁਸੀਂ ਦੋ ਮੀਟਰ ਦੇ ਵਿੱਚ ਵੀ ਕਰ ਸਕਦੇ ਹੋ। ਇਹ ਦੋ ਮੀਟਰ ਕੱਪੜੇ ਦੀ ਵੀ ਕੁੰਦੇ ਪਾ। ਹਾਂਜੀ, ਹੁਣ ਆਪਾਂ ਦੇਖੋ ਇੱਕ ਵਾਰ ਪੀਸ ਤਾਂ ਉਤਾਰ ਲਿਆ ਪਹਿਲਾਂ, ਆਹ ਦੇਖੋ, ਠੀਕ ਹੈ, ਇਹ ਉਤਾਰ ਲਿਆ। ਹੁਣ ਐਵੇਂ ਇਹਨੂੰ ਦੂਸਰੀ ਸਾਈਡ ਰੱਖ ਕੇ ਇਹਦੇ ਉੱਪਰ ਇਹਦੀ ਕਟਿੰਗ ਕਰ ਲਾਂਗੇ। ਜੇ ਤੁਹਾਨੂੰ ਪਿਛਲੀ ਵੀਡੀਓ 'ਚ ਨਹੀਂ, ਉਹਦੇ ਵਿੱਚ ਨਹੀਂ ਦਿਖਿਆ ਹੈਗਾ ਤਾਂ ਪਹਿਲੇ ਪੱਲੇ ਦੇ ਵਿੱਚ ਇਹ 'ਚ ਆਪਾਂ ਦੱਸਦੇ ਹਾਂ ਤੁਹਾਨੂੰ। ਆਹ ਦਸ ਇੰਚ ਦਾ ਆਪਾਂ ਇੱਥੋਂ ਆਸਣ ਲੈਤਾ ਗਾ, ਠੀਕ ਹੈ ਜੀ, ਆਹ ਦੇਖੋ, ਤੇ ਢਾਈ ਇੰਚ ਦਾ ਆਪਾਂ ਆਹ ਵਾਲੀ ਜਗ੍ਹਾ ਤੋਂ ਪੌਂਚਾ ਲੈਤਾ ਗਾ। ਹੁਣ ਇਹਦੇ ਉੱਪਰ ਰੱਖ ਕੇ ਇਹਨੂੰ ਕੱਪੜੇ ਨੂੰ ਐਵੇਂ ਇਹਦੀ ਕਟਿੰਗ ਆਪਾਂ ਕਰ ਦਾਂਗੇ। ਇਸ ਦੀ ਇਹ ਜਿਹੜੀ ਸਲਵਾਰ ਆ ਆਪਣੀ ਪ੍ਰੋਪਰ ਕਟਿੰਗ ਹੋ ਗਈ ਤੇ ਆਪਣੀ ਹੁਣ ਰਹਿ ਗਈ ਬੈਲਟ। ਇਹ ਆਪਣੇ ਕੋਲ ਵੱਡੇ ਪਣੇ ਦਾ ਡੇਢ ਮੀਟਰ ਕੱਪੜਾ ਸੀਗਾ, ਜਿਹਦੇ ਨਾਲ ਆਪਾਂ ਸਲਵਾਰ ਦੀ ਕਟਿੰਗ ਕੀਤੀ ਆ। ਤੇ ਛੋਟੇ ਪਣੇ ਦੇ ਦੋ ਮੀਟਰ ਕੱਪੜੇ 'ਚ ਵੀ ਸਲਵਾਰ ਸਲਵਾਰ ਦੀ ਲੈਂਥ ਵੀ ਕਾਫੀ ਜ਼ਿਆਦਾ ਆ, ਸਾਢੇ ਅਠੱਤੀ ਇੰਚ ਲੈਂਥ ਆ। ਤੇ ਨਾਰਮਲ ਆਪਣੀ ਸਲਵਾਰ ਤਕਰੀਬਨ ਸੈਂਤੀ ਛੱਤੀ ਕੁ ਹੁੰਦੀ ਹੈ, ਵੈਸੇ ਹੋ ਸਕਦੀ ਹੈ ਵੀ ਅਠੱਤੀ ਉਨਤਾਲੀ ਵੀ ਹੁੰਦੀ ਆ, ਬਟ ਇਹਦੀ ਲੈਂਥ ਮੈਨੂੰ ਲੱਗਦੀ ਹੈ ਵੀ ਲੰਬੀ ਹੈ ਕਾਫੀ। ਤੁਸੀਂ ਬੈਲਟ ਜਿਵੇਂ ਹੁਣ ਆਪਾਂ ਇਹਦੇ ਵਿੱਚ ਚਾਰ ਇੰਚ ਦੀ ਪਾਈ ਆ ਤੇ ਸਾਢੇ ਚਾਰ ਦੀ ਵੀ ਪਾ ਸਕਦੇ ਆ। ਜ਼ਰੂਰੀ ਨਹੀਂ ਵੀ ਆਪਾਂ ਚਾਰ ਇੰਚ ਦੀ ਬੈਲਟ ਦੀ ਲੰਬਾਈ ਰੱਖਣੀ ਆ, ਜੇ ਆਪਣਾ ਕੱਪੜਾ ਥੋੜ੍ਹਾ ਬਹੁਤਾ ਘਟਦਾ ਗਾ। ਹੁਣ ਆਪਣੀ ਆਸਨ ਦੀ ਕਟਿੰਗ ਹੋ ਗਈ ਤੇ ਹੁਣ ਆਪਾਂ ਆਪਣੇ ਕੋਲ ਆਹ ਵਾਲਾ ਕੱਪੜਾ ਬਚ ਗਿਆ, ਨਾਲੇ ਇਹ ਮੂਰੀਆਂ ਤੇ ਲੱਗ ਜਾਣਾ ਤੇ ਨਾਲ ਇਹਦੀ ਆਪਾਂ ਬੈਲਟ ਬਣਾ ਲਾ। ਹੁਣ ਆਪਾਂ ਸੱਤ ਇੰਚ ਦੀ ਲੰਬਾਈ ਕੱਟਾਂਗੇ ਬੈਲਟ ਦੀ।
ਤੇ ਚੌੜਾਈ ਹੈਗੀ ਹੈ ਇਹਦੀ ਸਾਢੇ ਤੇਈ ਇੰਚ ਤੇ ਇੱਕ ਇੰਚ ਆਪਾਂ ਐਕਸਟਰਾ ਕੱਟਾਂਗੇ ਸੀਨ ਦਾ। ਤੁਸੀਂ ਸਲਵਾਰ ਜ਼ਿਆਦਾ ਚੱਕਵੀਂ ਬਣਾਉਣੀ ਹੈ, ਤੁਸੀਂ ਬੈਲਟ ਦੇ ਵਿੱਚ ਵੀ ਫਰੰਟ ਵਾਲੀ ਸਾਈਡ ਨਾ ਕਾਟ ਪਾ ਸਕਦੇ ਹੋ, ਵੀ ਜਿਹੜੀ ਕਿ ਪੌਂਚੇ ਤੋਂ ਚੱਕਵੀਆਂ ਸਲਵਾਰਾਂ ਹੁੰਦੀਆਂ ਨੇ ਉਹਦੇ ਲਈ। ਕੁੰਦਿਆਂ ਦੇ ਨਾਲ ਨਾਲ ਆਪਾਂ ਬੈਲਟ ਦੇ ਵਿੱਚ ਵੀ ਕਾਟ ਪਾ ਸਕਦੇ ਹਾਂ। ਦੇਖੋ, ਆਪਾਂ ਇੱਥੋਂ ਸੱਤ ਇੰਚ ਲੈ ਲਿਆ। ਹਾਂਜੀ, ਆਪਾਂ ਇਹ ਲੈਤੀ ਆ ਸਾਢੇ ਪੱਚੀ ਇੰਚ, ਸੌਰੀ ਪੱਚੀ ਇੰਚ ਲੈਤੀ ਆਪਾਂ, ਸਾਢੇ ਤੇਈ ਤਿਆਰ ਕਰਨੀ ਆ। ਆਪਾਂ ਡੇਢ ਇੰਚ ਵੱਧ ਰੱਖ ਲਈ ਕਿਉਂਕਿ ਜਿਹੜੀਆਂ ਆਪਾਂ ਸਲਾਈਆਂ ਨੇ ਇਹਦੀਆਂ ਗੁੰਮ ਮਾਰਾਂਗੇ ਤੇ ਵੀ ਨਹੀਂ ਇਹਦੇ ਧਾਗੇ ਜੇ ਨਿਕਲਦੇ ਰਹਿੰਦੇ ਨੇ। ਬੈਲਟ ਦੀ ਸਿਲਾਈ ਹੈ ਜਿਹੜੀ ਉਹ ਪ੍ਰੋਪਰ ਆਪਾਂ ਨੂੰ ਮੋੜ ਕੇ ਮਾਰਨੀ ਚਾਹੀਦੀ ਆ। ਆਪਣੀ ਬੈਲਟ ਦੀ ਜਿਹੜੀ ਕਟਿੰਗ ਆ ਉਹ ਹੋ ਗਈ ਆ ਤੇ ਡੇਢ ਇੰਚ ਸੌਰੀ ਡੇਢ ਮੀਟਰ ਕੱਪੜੇ ਦੇ ਵਿੱਚ ਆਪਾਂ ਵੱਡੇ ਪਣੇ ਦੇ ਵਿੱਚ ਸਲਵਾਰ ਦੀ ਕਟਿੰਗ ਕੀਤੀ ਹੈ ਤੇ ਉਹਦੇ ਵਿੱਚੋਂ ਆਪਾਂ ਨੂੰ ਆਹ ਵਾਲਾ ਸਟੱਫ ਇੰਨਾ ਕੁ ਬਚ ਗਿਆ ਜਿਹੜਾ ਕਿ ਆਪਣੇ ਪੌਂਚਿਆਂ ਥੱਲੇ ਲੱਗ ਜਾਊ ਆਰਾਮ ਨਾਲ। ਦੇਖੋ ਜੀ, ਕਟਿੰਗ ਹੋ ਗਈ। ਜੇ ਤੁਸੀਂ ਬੈਲਟ ਦੇ ਵਿੱਚ ਕਾਟ ਪਾਉਣੀ ਆ ਤਾਂ ਤੁਸੀਂ ਕੀ ਕਰਨਾ, ਪਿਛਲੇ ਪੱਲੇ ਨੂੰ ਤੇ ਨਹੀਂ ਪਾਉਣੀ ਹੈਗੀ, ਫਰੰਟ ਵਾਲੇ ਨੂੰ ਲੈ ਕੇ ਇੱਦਾਂ ਫੋਲਡ ਕਰ ਲਓ, ਠੀਕ ਹੈ। ਫੋਲਡ ਕਰਕੇ ਤੇ ਇਹਦੇ ਵਿੱਚ ਤੁਸੀਂ ਜਿਵੇਂ ਆਪਾਂ ਆਹ ਵਾਲੀ ਜਗ੍ਹਾ ਤੇ ਆਪਣਾ ਫਰੰਟ ਦਾ ਵਿਚਕਾਰਲਾ ਆ ਗਿਆ, ਠੀਕ ਹੈ, ਹਿੱਸਾ, ਤੇ ਇੱਥੋਂ ਆਪਾਂ ਇੰਨੀ ਕੁ ਕਾਟ ਲੈਣੀ ਆ, ਜਿਵੇਂ ਹੋ ਗਈ ਇਹ ਪੌਣੇ ਕੁ ਇੰਚ ਤੇ, ਕਿਉਂਕਿ ਆਪਣੀ ਨੀਚੇ ਵੀ ਕਾਟ ਪਈ ਹੋਈ ਆ। ਪੌਣੇ ਇੰਚ ਤੋਂ ਲੈ ਕੇ ਫਿਰ ਆਹ ਵਾਲੀ ਜਗ੍ਹਾ ਤੇ ਇੱਧਰ ਨੂੰ ਆਇਆ। ਇਹ ਮੈਂ ਕਾਟ ਇਹਦੇ ਵਿੱਚ ਨਹੀਂ ਉੱਪਰ ਨਹੀਂ ਪਾਉਣੀ, ਬਟ ਜੇ ਤੁਸੀਂ ਪਾਉਣ ਦੇ ਇੱਛੁਕ ਹੋ ਤੇ ਆਹ ਵਾਲੀ ਜਗ੍ਹਾ ਤੋਂ ਐਵੇਂ ਕਾਟ ਪਾ ਦਿਓ ਤੇ ਤੁਹਾਡੀ ਸਲਵਾਰ ਦਾ ਜਿਹੜਾ ਪੌਂਚਾ ਉਹ ਬਿਲਕੁਲ ਪੂਰਾ ਹੀ ਚੱਕਵਾਂ ਬਣ ਜਾਣਾ। ਵੀਡੀਓ ਦੇਖਣ ਲਈ thank you. ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਗੇ ਤੋਂ ਆਪਾਂ ਹੋਰ ਵੀ ਵਧੀਆ ਵਧੀਆ ਸਟਿਚਿੰਗ ਦੀ ਵੀਡੀਓ ਪਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕੋਈ ਗਲਤੀ ਹੋਵੇ। Thank you.